ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਹੈ। ਤੇ ਅਸੀਂ ਅੱਜ ਪਹੁੰਚ ਗਏ ਘਰੇ। ਅਸੀਂ ਗਏ ਹੋਏ ਸੀਗੇ ਛੁੱਟੀਆਂ ਕੱਟਣ। ਅਸੀਂ ਗਰਮੀ ਵਾਲੀਆਂ ਛੁੱਟੀਆਂ ਤੋਂ ਪਹਿਲਾਂ ਹੀ ਚਲੇ ਗਏ ਤੇ ਅੱਜ ਅਸੀਂ ਆਏ ਹਾਂ। ਸਾਨੂੰ ਲੈਣ ਤਾਂ ਹਰਮਨ ਕਈ ਦਿਨਾਂ ਦੇ ਜਾਂਦੇ ਨੇ, ਪਰ ਰੋਜ਼ ਤੂੜੀ ਕਰਨ ਵਾਲੇ ਆ ਜਾਂਦੇ ਸੀਗੇ ਤੇ ਸੰਡੇ ਵਾਲੇ ਦਿਨ ਜਾਣਾ ਸੀ ਨਾ ਤੁਸੀਂ ਲੈਣ ਸਾਨੂੰ?
ਪਰ ਆਇਆ ਨਹੀਂ। ਹਾਂ।
ਹਾਂ, ਸੰਡੇ ਨੂੰ ਲੈਣ ਜਾਣਾ ਸੀ ਇਹਨਾਂ ਨੇ। ਉਸ ਦਿਨ ਵੀ ਕਹਿੰਦੇ, ਉਸ ਦਿਨ ਉਹ ਇੱਕ ਇੱਕ ਤੂੜੀ ਦੀ ਟਰਾਲੀ ਕਰਕੇ ਚਲੇ ਗਏ ਹਨਾ, ਰਾਤ ਨੂੰ ਕਰਕੇ ਖੜਾਤੀ ਇੱਕ।
ਰਾਤ ਨੂੰ, ਰਾਤ ਨੂੰ ਵੀ ਸਵੇਰੇ।
ਤੇ ਹਾਂ, ਸ਼ਨੀਵਾਰ ਵਾਲੇ ਦਿਨ ਬਣਾਤੀ, ਐਤਵਾਰ ਨੂੰ ਉਹ ਇੱਕ ਲਾਤੀ।
ਸ਼ਨੀਵਾਰ ਵਾਲੇ ਦਿਨ ਬਣਾਤੀ ਸੀ ਇੱਕ ਟਰਾਲੀ।
ਉਸ ਦਿਨ ਪੈ ਗਈਆਂ ਸਵੇਰੇ ਥੋੜ੍ਹੀਆਂ ਜਿਹੀਆਂ ਕਣੀਆਂ ਜਿਹੀਆਂ, ਕਹਿੰਦੇ ਮੀਂਹ ਪੈ ਗਿਆ, ਹੋਣੀ ਨਹੀਂ। ਤੇ ਫਿਰ ਕੱਲ੍ਹ ਮੰਡੇ ਸੀ, ਅੱਜ ਟਿਊਜ਼ਡੇ ਆ ਨਾ।
ਹੂੰ।
ਕੱਲ੍ਹ ਮੰਡੇ ਨੂੰ ਵੀ ਇਹ ਕਹਿੰਦੇ, ਪਹਿਲਾਂ ਇਹਨਾਂ ਨੇ ਮੰਡੇ ਨੂੰ, ਫਿਰ ਐਤਵਾਰ ਵਾਲੇ ਦਿਨ ਮੈਨੂੰ ਫੋਨ ਕਰਕੇ ਕਹਿੰਦੇ ਮੈਂ ਕੱਲ੍ਹ ਨੂੰ ਆਊਂਗਾ, ਅੱਜ ਨਹੀਂ ਆਉਂਦਾ ਹੈਗਾ।
ਖਾਓ।
ਮੈਂ ਕਿਹਾ ਠੀਕ ਆ। ਤੇ ਕੱਲ੍ਹ ਫੇਰ, ਕੱਲ੍ਹ ਮੰਮੀ ਨੇ ਸਾਰੀ ਸਬਜ਼ੀ ਸੁਬਜ਼ੀ ਵੀ ਬਣਾ ਕੇ ਰੱਖ ਲਈ ਹੈ ਨਾ।
ਹਟ ਜਾ। ਤਿਆਰੀ ਕਰ ਲਈ ਜਮਾਈ ਨੇ ਆਉਣਾ।
ਤੇ ਭਾਈ ਮੰਮੀ ਨੇ ਕਸਟਰਡ ਵੀ ਬਣਾ ਲਿਆ ਨਾ ਸ਼ਾਮ ਨੂੰ, ਜਾਂ ਮੰਮੀ ਨੇ ਸਾਨੂੰ ਦੇਤਾ ਖਾਣ ਨੂੰ। ਅਸੀਸ ਕਹਿੰਦੀ ਮੰਮਾ ਪਾਪਾ ਪਾਪਾ ਚੀਜੀ ਕਾ। ਮੈਂ ਕਿਹਾ ਪਾਪਾ ਹੁਣ ਕੱਲ੍ਹ ਨੂੰ ਖਾਣਗੇ, ਪਾਪਾ ਦਾ ਅੱਜ ਆਪਾਂ ਹੀ ਖਾ ਲੈਂਦੇ ਹਾਂ ਹਿੱਸਾ। ਤੇ ਫਿਰ ਸੋਮਵਾਰ ਨੂੰ ਵੀ ਨਹੀਂ ਇਹ ਗਏ ਹੈਗੇ। ਮੈਨੂੰ ਕਹਿੰਦੇ ਕੱਲ੍ਹ ਵੀ ਮੈਨੂੰ ਕਹਿੰਦੇ ਤੂੜੀ ਵਾਲਾ ਆਊ। ਮੈਂ ਕਿਹਾ ਆਉਂਦਾ ਨਹੀਂ ਹੈਗਾ,
ਐਨਕਾਂ ਨਹੀਂ ਲੈਣੀਆਂ ਮੇਰੇ ਹਰਮਨ, ਮੇਰੇ ਐਨਕਾਂ ਫੜੀ ਤੇ ਮੇਰੇ ਹੱਥ ਲਿਬੜੇ ਹੋਏ ਨੇ।
ਮੈਂ ਕਿਹਾ ਆਉਣਾ ਨਹੀਂ ਹੈਗਾ ਤੂੜੀ ਵਾਲੇ ਨੇ।
ਚੱਕ ਮੈਨੂੰ ਦੇ ਦਿਓ।
ਨਹੀਂ ਰੱਖੀ ਨਾ।
ਤੇ ਅੱਜ ਫੇਰ ਗਏ ਸਾਨੂੰ ਲੈਣ। ਤੇ ਜਦ ਚੱਲੇ ਨੇ ਮੈਨੂੰ ਕਹਿੰਦੇ ਤਿਆਰ ਹੋ ਜਾ, ਤੂੜੀ ਵਾਲੇ ਨੇ ਆਉਣਾ, ਬਸ ਮੈਂ ਲੈ ਕੇ ਜਦੇ ਮੁੜ ਜਾਣਾ। ਮੈਂ ਕਿਹਾ ਉਹ ਨਹੀਂ ਆਉਂਦਾ ਹੈਗਾ। ਤੇ ਉਹ ਹਜੇ ਤੱਕ ਵੀ ਨਹੀਂ ਆਇਆ ਵੈਸੇ ਤੂੜੀ ਵਾਲਾ।
ਹਟ ਜਾ ਹਰਮਨ, ਪੁੱਠੀਆਂ ਐਨਕਾਂ ਲਾਈ ਫਿਰਦੀ ਆ, ਫੜ ਲਾ।
ਤੇ ਤੁਹਾਨੂੰ ਪਤਾ ਹੀ ਆ ਵੀ ਸੀਜ਼ਨ ਦਾ ਟਾਈਮ ਆ, ਫਿਰ ਇੱਦਾਂ ਹੀ ਹੋ ਜਾਂਦਾ। ਬੈਠੇ ਨੇ ਮੰਮੀ, ਉਹ ਅਸੀਸ ਚੀਜੀ ਮੰਗ ਰਿਹਾ ਸੀਗਾ ਖਾਣ ਦੇ ਲਈ। ਤੇ ਮੰਮੀ ਹੁਣ ਤਰਬੂਜ ਕੱਟ ਰਹੇ ਨੇ।
ਖਾਂਦੀ ਹੋਈ ਇਹ ਤਾਂ ਹਰਮਨ ਚੀਕੂ ਦੇ ਦੋ।
ਖਾਂਦਾ ਨਹੀਂ ਹੈਗਾ ਪੁੱਤ, ਖਾਂਦਾ ਨਹੀਂ ਇਹ, ਤੂੰ ਵਧੀਆ ਨਹੀਂ ਲੱਗਦਾ ਤੈਨੂੰ? ਚੀਕੂ ਦੇ ਦਿਓ ਇਹਨੂੰ, ਚੀਕੂ ਖਾ ਲੂਗਾ।
ਖਾਣਾ ਨਹੀਂ, ਖਾ ਕੇ ਦੇਖੀ।
ਦੇਖ ਲਓ ਅਸੀਸ, ਖਾ ਕੇ ਵਧੀਆ ਹੁੰਦਾ ਪੁੱਤ, ਇਹ ਵੀ ਖਾਣ ਨੂੰ ਵਧੀਆ, ਇਹ ਵੀ ਚੀਕੂ ਦੀ ਤਰ੍ਹਾਂ ਹੀ ਆ। ਇਹਦੇ ਚੋਂ ਕਰੀਮ ਨਾ ਡੋਲ ਦਿਓ। ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ, ਹੱਥ ਜੋੜ ਕੇ ਜਿਵੇਂ ਬੁਲਾਉਂਦੇ ਹੁੰਦੇ ਹੋ।
ਚਾਚੀ। ਚਾਚੀ।
ਹਾਂਜੀ, ਸਤਿ ਸ਼੍ਰੀ ਅਕਾਲ। ਅਸੀਂ ਸਤਿ ਸ਼੍ਰੀ ਅਕਾਲ ਬੁਲਾ ਰਹੇ ਆ ਸਾਰਿਆਂ ਨੂੰ।
ਦਾਦੋ ਲੋ ਜਾਏ।
ਇਹ ਭਾਸ਼ਾ ਤੁਸੀਂ ਸਮਝ ਲਿਓ ਅਸੀਸ ਦੀ, ਸਾਨੂੰ ਵੀ ਨਹੀਂ ਸਮਝ ਆਉਂਦੀ ਵਿੱਚ ਦੀ, ਵਿੱਚ ਵਿੱਚ ਦੀ ਸਮਝ ਆਉਂਦੀ ਆ ਵੀ ਕੀ ਕਹਿੰਦਾ।
ਆਇਓ।
ਵੈਸੇ ਤਾਂ ਸਾਰੀ ਸਮਝ ਆਉਂਦੀ ਆ, ਹੁਣ ਕਿਸੇ ਕਿਸੇ ਗੱਲ ਦੀ ਉਹ ਨਹੀਂ ਸਮਝ ਆਉਂਦੀ ਹੈਗੀ।
ਅੱਜ ਅਸੀਸ ਕਿੱਥੇ ਆ ਗਿਆ, ਕਿੱਥੋਂ ਆਇਆ ਅਸੀਸ? ਲੈ, ਸਾਰਿਆਂ ਨੂੰ ਦਿਖਾ ਦਿਖਾ ਕੇ ਖਾਣਾ ਹੈ। ਫਿਰ ਮੰਗਣਗੇ ਸਾਰੇ ਤੇ ਤੇਰੇ ਤੋਂ ਵੀ ਸਾਨੂੰ ਵੀ ਦੇ ਦੇ, ਫਿਰ ਦੇਣਾ ਪਊਗਾ ਤੈਨੂੰ। ਫਿਰ ਦੇਣਾ ਨਹੀਂ? ਕਿਉਂ? ਦਈ ਦੀ ਹੁੰਦੀ ਆ ਪੁੱਤ, ਸ਼ੇਅਰ ਕਰੀ ਦੀ ਹੁੰਦੀ ਆ ਚੀਜ਼, ਕਰੀ ਦੀ ਹੁੰਦੀ ਆ ਸ਼ੇਅਰ ਨਾ, ਸਾਰਿਆਂ ਨੂੰ ਦੇਈਦਾ ਹੁੰਦਾ। ਦੱਸਿਓ। ਸਬਜ਼ੀ ਅੱਜ ਆਪਣੀ ਸ਼ਿਮਲਾ ਮਿਰਚ ਦੀ ਤੇ ਦੁੱਧ ਦਾ ਅੱਧਾ ਆਪਾਂ ਨੇ ਕੱਢ ਕੇ ਰੱਖਤਾ ਤੇ ਫਿਰ ਆਟਾ ਗੁੰਨਾਂਗੇ ਥੋੜ੍ਹੇ ਟਾਈਮ ਤੱਕ, ਉਦੋਂ ਹੀ ਰੋਟੀ ਬਣਾਵਾਂਗੇ ਜਦੇ ਆਟਾ ਗੁੰਨ ਕੇ। ਹਰਮਨ ਗਏ ਨੇ ਹੁਣ ਮਗਰਲੇ ਵਿਹੜੇ 'ਚ ਨੂੰ, ਉਹਨਾਂ ਨੂੰ ਮਿਲਾਉਣੀ ਆ ਤੁਹਾਨੂੰ ਜਾ ਕੇ, ਤੇ ਕਿਤੇ ਜਦ ਤੱਕ ਲੰਘ ਵੀ ਨਾ ਜਾਣ ਜਦ ਤੱਕ ਮੈਂ ਜਾਵਾਂ। ਤੇ ਰੁਕ ਜਾ, ਸੁਣਦੇ ਨਹੀਂ। ਲਓ ਹਰਮਨ ਚੱਲੇ ਨੇ ਹੁਣ ਪਾਥੀਆਂ ਲੈਣ, ਰਿਕਸ਼ਾ ਭਰ ਕੇ ਲੈ ਕੇ ਆਉਣਗੇ ਪਾਥੀਆਂ ਦਾ।
ਪਾਥੀਆਂ ਲੈਣ ਕਾਹਤੇ ਚੱਲੇ ਆ? ਉੱਧਰ ਵੀ ਦੇਖੋ।
ਅੱਛਾ, ਉੱਥੇ ਤੂੜੀ ਤਾਂ ਪਾਈ ਨਹੀਂ ਹੈਗੀ। ਤੂੜੀ ਪਰ ਆਈ ਹੋ ਨਹੀਂ, ਤੂੜੀ ਆਈ ਹੋ ਨਹੀਂ।
ਤੂੰ ਵੀ ਬਣੋਗੇ ਤਾਂ ਹੀ
ਤੇ ਹਾਂ, ਪਾਥੀਆਂ ਸਾਰੀਆਂ ਲਾਤੀਆਂ ਤੇ ਆ ਲਓ ਤਿਆਰ ਕਰਿਆ ਪਿਆ 2-3 ਦਿਨਾਂ ਦਾ, ਤੇ ਤੂੜੀ ਵਾਲੇ ਪਹੁੰਚੇ ਨਹੀਂ ਹੈਗੇ।
ਨੇੜੇ ਜਾ ਕੇ ਦਿਖਾ ਕੇ ਆਓ।
ਪਾਥੀਆਂ ਲਾ ਕੇ ਫਿਰ ਜਲਦੀ ਸੀ ਨਾ, ਉੱਪਰ ਗੋਹਾ ਨਹੀਂ ਲਾਇਆ ਹੈਗਾ ਤੇ ਇੱਦਾਂ ਤਰਪਾਲ ਹੀ ਪਾਤੀ, ਇੱਧਰਲੀ ਸਾਈਡ ਵੀ ਲਾਤੀ ਕਿਉਂਕਿ ਇੱਥੇ ਸਾਰੇ ਤੂੜੀ ਪੈ ਜੂਗੀ ਤੇ ਉਹਦੇ ਕਰਕੇ ਫਿਰ ਉੱਧਰ ਨੂੰ ਨਹੀਂ ਜਾਊਗੀ ਤੂੜੀ। ਤੇ ਉੱਧਰ ਜਿਹੜਾ ਆਪਣਾ ਤੂੜੀ ਵਾਲਾ ਘਰ ਆ, ਉੱਥੇ ਪਹਿਲਾਂ ਹੀ ਲੈ ਕੇ ਆਪਾਂ ਨੇ ਪਾਈ ਸੀਗੀ ਤੂੜੀ, ਤਾਂ ਕਰਕੇ ਹਜੇ ਉੱਥੇ ਪਈ ਆ ਤੂੜੀ, ਫਿਰ ਉਰੇ ਪਾ ਲਾਂਗੇ ਇੰਨੇ।
ਚੱਲ ਹੁਣ ਬਾਹਰ ਕੱਢ ਕੇ ਤਾਰ ਜੀ ਫਸਾ ਦੀ।
ਲਓ ਜੀ, ਕਣਕ ਆਪਣੀ ਰੱਖੀ ਵੀ ਆ ਢੇਰੀ ਲਾ ਕੇ ਤੇ ਸਮਾਨ ਸਾਰਾ ਬਾਹਰ ਖੜਾਇਆ ਹੋਇਆ। ਢੋਲ ਢੂਲ ਕੱਢਾਂਗੇ, ਫਿਰ ਕਣਕ ਪਾਵਾਂਗੇ ਤੇ ਬਾਕੀ ਵਿਹੜਾ ਸੁੰਭਰਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ। ਹੁਣ ਕਰਾਂਗੇ ਆਪਾਂ ਸਾਰੀਆਂ ਸਫਾਈਆਂ ਆ ਕੇ ਇੱਕ ਵਾਰੀ।
ਆ ਪਏ ਨੇ ਅਸੀਸ ਦੇ ਕੱਪੜੇ, ਇਹਨਾਂ ਨੂੰ ਵੀ ਲਾਵਾਂਗੇ ਅੱਜ ਟਿਕਾਣੇ। ਤੇ ਆ ਕੇ ਇੱਕ ਵਾਰੀ ਕੱਪੜਿਆਂ ਦਾ ਖਿਲਾਰਾ ਪੈ ਜਾਂਦਾ। ਮੈਂ ਆਪਣਾ ਬੈਗ ਤਾਂ ਉੱਪਰ ਰੱਖਿਆ ਏ ਤੇ ਅਸੀਸ ਦੇ ਉਰੇ ਪਏ ਨੇ, ਚੱਕਾਂਗੇ ਇਹਨਾਂ ਨੂੰ ਵੀ ਟਿਕਾਣੇ ਲਾ ਦਾਂਗੇ। ਲਾਤੇ ਇੱਕ ਵਾਰੀ ਤੁਹਾਨੂੰ ਪਤਾ ਹੀ ਹੈ ਜਿਵੇਂ ਜਾ ਕੇ ਬਹੁਤ ਖਿਲਾਰਾ ਪੈ ਜਾਂਦਾ। ਤੇ ਹੁਣ ਸ਼ਾਮ ਦੀ ਰੋਟੀ ਦਾ ਕਰਾਂਗੇ। ਸਬਜ਼ੀ ਪਈ ਆ, ਮੰਮਾ ਨੇ ਸਵੇਰੇ ਬਣਾਈ ਹੋਈ ਸੀ ਸ਼ਿਮਲਾ ਮਿਰਚ ਦੀ, ਤੇ ਹੁਣ ਆਪਾਂ ਨੇ ਰੋਟੀ ਬਣਾ ਲਾਂਗੇ ਤੇ ਫਿਰ ਖਾ ਲਾਂਗੇ। ਤੇ ਚਲੋ ਇੱਥੇ ਹੀ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ the and. ਕੱਲ੍ਹ ਨੂੰ ਮਿਲਦੇ ਹਾਂ ਤੁਹਾਨੂੰ ਸਾਰਿਆਂ ਨੂੰ ਇੱਕ ਨਵੀਂ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ ਸਾਰਿਆਂ ਨੂੰ। ਤੇ ਪਲੀਜ਼ ਸਾਰੇ ਜਾਣੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਕਿਵੇਂ ਦੀ ਲੱਗੀ। ਕਿਸੇ ਨੂੰ ਕੋਈ ਕਮੀ ਲੱਗਦੀ ਹੁੰਦੀ ਆ ਤਾਂ ਉਹ ਵੀ ਦੱਸਿਆ ਕਰੋ। ਤੇ ਓਕੇ ਜੀ, ਬਾਏ ਬਾਏ।